ਵਿਸ਼ੇ ਵਿਕਾਰਾਂ ਦੀ ਧੁੰਦ ਉਹਨਾਂ ਅੱਖਾਂ ਦੇ ਅੱਗੇ ਜਿਹੜੀਆਂ ਅੰਦਰ ਦੀਆਂ ਮਨ ਦੀਆਂ ਅੱਖਾਂ ਨੇ। ਗੁਰੂ ਪਿਆਰਿਓ, ਉਹ ਅਗਿਆਨਤਾ ਦੀ ਜਿਹੜੀ ਹਨੇਰੀ ਆ ਨਾ, ਉਹਦੇ ਨਾਲ ਧੁੰਦਲੀਆਂ ਹੋ ਗਈਆਂ ਨੇ। ਤੇ ਗੁਰੂ ਦੀ ਕਿਰਪਾ ਨਾਲ, ਬਖਸ਼ਿਸ਼ ਦੇ ਨਾਲ, ਗੁਰੂ ਦੀ ਨਜ਼ਰੇ ਕਰਮ ਦੇ ਨਾਲ ਉਹ ਅੱਖਾਂ ਖੁੱਲਦੀਆਂ ਨੇ। ਇਸ ਲਈ ਪੜ੍ਹ ਲਓ ਪ੍ਰੇਮ ਦੇ ਨਾਲ। ਤੇਰੇ ਰਜ ਰਜ ਦਰਸ਼ਨ ਪਾਵਾਂ, ਤੇਰੇ ਰਜ ਰਜ ਦਰਸ਼ਨ ਪਾਵਾਂ, ਜੀ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ, ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰਜ ਰਜ ਦਰਸ਼ਨ ਪਾਵਾਂ, ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ, ਰਜ ਰਜ ਦਰਸ਼ਨ ਪਾਵਾਂ।